ਮਸੀਹ ਭਾਈਚਾਰੇ ਦੇ ਵੱਲੋਂ ਭਾਨੇ ਸਿੱਧੂ ਦੇ ਬਿਆਨਾਂ ਦੇ ਵਿਰੋਧ ਦੇ ਵਿੱਚ ਤਿੱਖਾ ਰੋਸ ਮੁਜ਼ਾਹਰਾ ਕੀਤਾ ਗਿਆ ਹੈ। ਭਾਈਚਾਰੇ ਨੇ ਭਾਨੇ ਸਿੱਧੂ ਦਾ ਪੁ/ਤਲਾ ਫੂ/ਕ ਕੇ ਆਪਣਾ ਗੁੱਸਾ ਜ਼ਾਹਿਰ ਕੀਤਾ ਅਤੇ ਜ਼ੋਰ ਨਾਲ ਕਿਹਾ ਕਿ ਉਹ ਆਪਣੇ ਭਾਈਚਾਰੇ ਵਿੱਚ ਫੁੱਟ ਪਾਉਣ ਦੀ ਕਿਸੇ ਵੀ ਕੋਸ਼ਿਸ਼ ਨੂੰ ਸਹਿਣ ਨਹੀਂ ਕਰ ਸਕਦੇ। ਮਸੀਹ ਭਾਈਚਾਰੇ ਦੇ ਆਗੂਆਂ ਨੇ ਦੱਸਿਆ ਕਿ ਭਾਨੇ ਸਿੱਧੂ ਨੇ ਅੰਕੁਰ ਨਰੂਲਾ ਮਿਨਿਸਟਰੀ ਅਤੇ ਪਾਸਟਰਾਂ ਬਾਰੇ ਨਿੰਦਿਆਜਨਕ ਸ਼ਬਦ ਬੋਲੇ ਨੇ, ਜਿਸ ਨਾਲ ਪੂਰੇ ਭਾਈਚਾਰੇ ਦੀ ਭਾਵਨਾ ਨੂੰ ਠੇਸ ਪਹੁੰਚੀ ਹੈ। ਆਗੂਆਂ ਨੇ ਕਿਹਾ ਕਿ ਕਿਸੇ ਨੂੰ ਵੀ ਕਿਸੇ ਭਾਈਚਾਰੇ ਦੀ ਧਾਰਮਿਕ ਭਾਵਨਾ ਨਾਲ ਖਿਲਵਾੜ ਕਰਨ ਦਾ ਕੋਈ ਵੀ ਹੱਕ ਨਹੀਂ ਹੈ ਅਤੇ ਅਜਿਹੀ ਭੜਕਾਊ ਭਾਸ਼ਾ ਕਦੇ ਵੀ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਭਾਈਚਾਰਾ ਦੇ ਮੈਂਬਰਾਂ ਨੇ ਭਾਨੇ ਸਿੱਧੂ ਖਿਲਾਫ ਕੜੀ ਕਾਰਵਾਈ ਦੀ ਮੰਗ ਕਰਦੇ ਹੋਏ ਕਿਹਾ ਕਿ ਉਹ ਸਮਾਜਿਕ ਸਾਂਝ ਅਤੇ ਏਕਤਾ ਨੂੰ ਤੋੜਨ ਦੀ ਕੋਸ਼ਿਸ਼ ਕਰ ਰਿਹਾ ਹੈ। ਉਹਨਾਂ ਨੇ ਕਿਹਾ ਕਿ ਅਸੀਂ ਹਮੇਸ਼ਾ ਸ਼ਾਂਤੀ ਦੇ ਪੱਖ ਵਿੱਚ ਰਹੇ ਹਾਂ, ਪਰ ਆਪਣੇ ਧਰਮ ਅਤੇ ਭਾਈਚਾਰੇ ਉੱਤੇ ਹਮਲਾ ਬਰਦਾਸ਼ਤ ਨਹੀਂ। ਆਗੂਆਂ ਨੇ ਸਾਫ਼ ਸ਼ਬਦਾਂ ਵਿੱਚ ਕਿਹਾ ਕਿ ਮਸੀਹ ਭਾਈਚਾਰੇ ਵੱਲੋਂ ਇਹ ਵੀ ਚੇਤਾਵਨੀ ਦਿੱਤੀ ਗਈ ਹੈ ਕਿ ਜੇਕਰ ਇਸ ਤਰ੍ਹਾਂ ਦੀਆਂ ਨਿੰਦਿਆਜਨਕ ਟਿੱਪਣੀਆਂ ਨਹੀਂ ਰੋਕੀਆਂ ਗਈਆਂ ਤਾਂ ਉਹ ਵੱਡੇ ਪੱਧਰ ਉੱਤੇ ਰੋਸ ਪ੍ਰਦਰਸ਼ਨ ਕਰਨਗੇ। ਭਾਈਚਾਰੇ ਦੇ ਆਗੂਆਂ ਨੇ ਅੰਤ ਵਿੱਚ ਇੱਕ ਅਪੀਲ ਕੀਤੀ ਹੈ ਕਿ ਸਮਾਜ ਦੇ ਹਰ ਧਿਰ ਨੂੰ ਇੱਕ ਦੂਜੇ ਦੀ ਇੱਜ਼ਤ ਕਰਨੀ ਚਾਹੀਦੀ ਹੈ ਤਾਂ ਕਿ ਸਾਂਝ ਅਤੇ ਸ਼ਾਂਤੀ ਇਸੇ ਤਰ੍ਹਾਂ ਬਣੀ ਰਹੇ।
ਸਾਰੇ ਹੀ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਮੈਂ ਦੱਸਣਾ ਚਾਹੁੰਦਾ ਹਾਂ ਤੁਹਾਡੇ ਮਾਧਿਅਮ ਰਾਹੀਂ ਕਿ ਸਾਡੇ ਪਿਛਲੇ ਦਿਨਾਂ ਦੇ ਵਿੱਚ ਸਾਡੇ ਪਰਮੇਸ਼ਰ ਦੇ ਦਾਸ ਪਾਸਟਰ ਅੰਕੁਰ ਯੂਸਫ ਨਰੂਲਾ ਔਰ ਸਾਡੀ ਸਪਿਰਚੁਅਲ ਮਦਰ ਸੋਨੀਆ ਨਰੂਲਾ ਦੇ ਵਿਰੁੱਧ ਇਹਨਾਂ ਨੇ ਇੱਕ ਪੁ/ਤਲਾ ਫੂਕਿਆ ਸੀ ਉਹਨਾਂ ਦਾ। ਅਸੀਂ ਇਹਨੂੰ ਪੁੱਛਣਾ ਚਾਹੁੰਦੇ ਹਾਂ ਭਾਨਾ ਸਿੱਧੂ ਨੂੰ, ਉਹ ਨਾ ਕੋਈ ਬੰਦਾ ਆ ਤੂੰ, ਨਾ ਤੂੰ ਬੁੱਢੀ ਆ, ਮੈਨੂੰ ਤਾਂ ਵਿਚਲਾ ਜਿਹਾ ਮੇਲ ਲੱਗਦਾ ਸੀ। ਤੂੰ ਇਸ ਫੇਮਸ ਬੰਦਿਆਂ ਵਾਸਤੇ ਤੂੰ ਫੇਮ ਭਾਲਣ ਲਈ ਉਹ ਕਿੱਡੀ ਦੂਰੋਂ ਆਣ ਕੇ ਜਲੰਧਰ ਵਿੱਚ ਫਾਹ ਲੈ ਰਿਹਾ। ਮੈਂ ਤੈਨੂੰ ਦੱਸਣਾ ਚਾਹੁੰਦਾ ਹਾਂ, ਇਹ ਮਸੀਹ ਕੌਮ ਡਰਨ ਵਾਲੀ ਨਹੀਂ ਹੈਗੀ, ਨਾ ਕੰਬਣ ਵਾਲੀ ਆ, ਬਸ ਤੇਰੀ ਧੌਣ ਤੇ ਗੋਡਾ ਧਰਨ ਵਾਲੀ ਆ। ਮੈਂ ਤੁਹਾਨੂੰ ਹਾਲੇਲੂਇਆ, ਹਾਲੇਲੂਇਆ। ਇਸ ਕੁੱਤੇ ਬੰਦੇ ਨੂੰ ਅਸੀਂ ਸਲਾਹ ਦੇ ਦੇ ਲੱਗੇ ਆ, ਕੁੱਤਿਆ ਤੇਰੇ ਤੇ ਪਰਚੇ ਹੋਣ ਲੱਗੇ ਨੇ, ਹਰ ਜ਼ਿਲ੍ਹੇ ਦੇ ਵਿੱਚ ਪਰਚਾ ਕਰਾ ਕੇ ਸਾਹ ਲਵੇਗੀ ਮਸੀਹ ਕੌਮ, ਤੇ ਤੈਨੂੰ ਸਲਾਂਗਾਂ ਦੇ ਵਿੱਚ ਸੁੱਟ ਕੇ ਹੀ ਸਾਹ ਲਵੇਗੀ।
ਹਾਲੇਲੂਇਆ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ ਔਰ ਦਸੰਬਰ ਦੇ ਮਹੀਨੇ ਦੀਆਂ ਕ੍ਰਿਸਮਸ ਦੀਆਂ ਆਪ ਸਭ ਨੂੰ ਵਧਾਈਆਂ ਮੇਰੇ ਵੱਲੋਂ। ਔਰ ਅੱਜ ਇੱਥੇ ਜਿਹੜਾ ਇਜਲਾਸ ਕੀਤਾ ਗਿਆ ਆ, ਉਹ ਭਾਨੇ ਸਿੱਧੂ ਦੇ ਖਿਲਾਫ ਕੀਤਾ ਗਿਆ ਆ, ਕਿਉਂਕਿ ਭਾਨੇ ਸਿੱਧੂ ਨੇ ਪਿਛਲੇ ਦਿਨਾਂ ਦੇ ਵਿੱਚ ਬਹੁਤ ਹੀ ਨਾਪਾਕ ਹਰਕਤ ਕੀਤੀ ਆ, ਮਸੀਹ ਕੌਮ ਦੇ ਹਿਰਦਿਆਂ ਨੂੰ ਵਲੂੰਧਰਿਆ ਆ। ਔਰ ਉਹਦੇ ਨਾਲ ਇੱਕ ਉਹ ਜਿਹੜਾ ਕੰਜਰ ਤੇਜਸਵੀ ਮਨਹਾਸ, ਜਿਹੜਾ ਆਪਣੇ ਆਪ ਨੂੰ ਪੰਜਾਬ ਬਚਾਓ ਮੋਰਚਾ ਦਾ ਪ੍ਰਧਾਨ ਦੱਸਦਾ ਆ, ਉਹ ਪੰਜਾਬ ਬਚਾਓ ਮੋਰਚਾ ਦਾ ਪ੍ਰਧਾਨ ਨਹੀਂ ਆ, ਉਹ ਪੰਜਾਬ ਉਜਾੜੂ ਮੋਰਚਾ ਦਾ ਪ੍ਰਧਾਨ ਆ। ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਸਾਡੇ ਆਦਰਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਬਿਆਨ ਦਿੱਤਾ ਸੀ ਕਿ ਜਿਹੜਾ ਵੀ ਪੰਜਾਬ ਦੇ ਵਿੱਚ ਕੋਈ ਹੇਟ ਸਪੀਚ ਦਊਗਾ ਜਾਂ ਕਿਸੇ ਧਰਮ ਨੂੰ ਟਾਰਗੇਟ ਕਰੇਗਾ, ਉਸ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਅੱਜ ਅਸੀਂ ਆਪਣੇ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਜੀ ਨੂੰ ਮਤਲਬ ਯਾਦ ਕਰਾਉਣਾ ਚਾਹੁੰਦੇ ਆ ਕਿ ਉਹਨਾਂ ਨੇ ਜਿਹੜੀ ਆਪਣੀ ਸਟੇਟਮੈਂਟ ਦਿੱਤੀ ਸੀ, ਉਹ ਸਟੇਟਮੈਂਟ ਦੇ ਬਿਹਾਫ ਤੇ ਇਹ ਜਿਹੜੇ ਗਲਤ ਲੋਕ ਨੇ, ਜਿਹੜੇ ਕ੍ਰਿਸਮਸ ਦੇ ਦਿਨਾਂ ਦੇ ਵਿੱਚ ਮਸੀਹ ਕੌਮ ਨੂੰ ਟਾਰਗੇਟ ਕਰਦੇ ਨੇ ਔਰ ਜਿਹੜੇ ਬਰਸਾਤੀ ਡੱਡੂ ਨੇ, ਜਦੋਂ ਵੀ ਕ੍ਰਿਸਮਸ ਦਾ ਤਿਉਹਾਰ ਆਉਂਦਾ ਆ, ਉਦੋਂ ਇਹ ਡੱਡੂ ਜਦੋਂ ਬਾਹਰ ਆਉਂਦੇ ਨੇ ਤੇ ਪੰਜਾਬ ਦੇ ਵਿੱਚ ਅੱਗ ਲਾਉਂਦੇ ਨੇ, ਆਪਸੀ ਭਾਈਚਾਰਕ ਸਾਂਝ ਨੂੰ ਖਰਾਬ ਕਰਦੇ ਨੇ। ਇਹੋ ਜਿਹੇ ਸ਼ਰਾਰਤੀ ਬੰਦਿਆਂ ਨੂੰ ਕਾਨੂੰਨ ਦੇ ਆਧਾਰ ਤੇ ਮੈਂ ਆਪਣੇ ਪ੍ਰਸ਼ਾਸਨ ਦੇ ਅਗਾੜੀ ਮੰਗ ਕਰਦਾ ਹਾਂ। ਔਰ ਜਿਹੜੀ ਪਿਛਲੇ ਦਿਨਾਂ ਦੇ ਵਿੱਚ ਸਾਡੇ ਪ੍ਰਧਾਨ ਕੋਆਰਡੀਨੇਟਰ ਬੰਟੀ ਅਜਨਾਲਾ ਜੀ ਨੇ ਪੀਏਪੀ ਚੌਂਕ ਨੂੰ ਜਾਮ ਕਰਨ ਦੀ ਕਾਲ ਦਿੱਤੀ ਆ, ਔਰ ਅੱਜ ਸਾਰੀਆਂ ਜਥੇਬੰਦੀਆਂ ਇੱਥੇ ਅਸੀਂ ਉਹਨਾਂ ਦੀ ਜਿਹੜੀ ਕਾਲ ਦਿੱਤੀ ਆ ਉਹਨਾਂ ਨੇ ਸਾਨੂੰ ਪੀਏਪੀ ਚੌਂਕ ਨੂੰ ਜਾਮ ਕਰਨ ਦੀ, ਉਹਦੇ ਲਈ ਅਸੀਂ ਸਮਰਥਨ ਵੀ ਕਰਦੇ ਆ ਔਰ ਉਹਨਾਂ ਦੇ ਨਾਲ ਆ।
ਸਭ ਤੋਂ ਪਹਿਲਾਂ ਤਾਂ ਭਾਨੇ ਨੂੰ ਲੱਖ ਲੱਖ ਦੀ ਲਾਹਨਤ ਪਾਉਣਾ ਜੀ। ਦੇਖੋ, ਸਾਰੇ ਪੰਜਾਬ ਨੂੰ ਪਤਾ ਕਿ ਪਾਸਟਰ ਅੰਕੁਰ ਨਰੂਲਾ ਜੀ ਜਿਹੜੀ ਇਹਨਾਂ ਦੇ ਪ੍ਰਚਾਰ 'ਚ ਕਮੀ ਆ, ਇਹਨਾਂ ਕੋਲ ਉਹ ਕੰਮ ਨਹੀਂ ਹੋ ਸਕੇ ਜਿਹੜੇ ਪਾਸਟਰ ਅੰਕੁਰ ਨਰੂਲਾ ਜੀ ਨੇ ਕੀਤੇ ਨੇ। ਉਹਨਾਂ ਨੇ ਮਸੀਹ ਕੌਮ ਦੇ ਨੌਜਵਾਨਾਂ ਨੂੰ ਨਸ਼ੇ ਤੋਂ ਹਟਾ ਕੇ ਚੰਗੀ ਸੇਧ ਦਿੱਤੀ ਆ, ਪੂਰੇ ਵਰਲਡ ਦੇ ਵਿੱਚ ਮਸੀਹ ਕੌਮ ਨੂੰ ਪਹੁੰਚਾਇਆ। ਇਹਨਾਂ ਦੀ ਇਹ ਪੰਜਾਬ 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 ਕਰਦੇ ਨੇ, ਇਹਨਾਂ ਦੀ ਮੱਝ ਪੰਜਾਬ ਚੋਂ ਜਿਹੜੀ ਉਹ ਮਰ ਚੁੱਕੀ ਆ। ਹੁਣ ਇਹਨਾਂ ਦੀਆਂ ਜਦੋਂ ਮੱਝ ਮਰ ਜੇ, ਇਹਨਾਂ ਦੀਆਂ ਜਿਹੜੀਆਂ ਜੂਆਂ ਰਹਿ ਗਈਆਂ ਥੋੜੀਆਂ ਬਹੁਤੀਆਂ, ਉਹ ਛਿੱਤਰਾਂ ਨਾਲ ਮਰਨੀਆਂ ਨੇ, ਤਾਂ ਉਹਨਾਂ ਨੂੰ ਮਾਰ ਕੇ ਛੱਡਾਂਗੇ ਜੀ। ਔਰ ਭਾਨੇ ਨੇ ਜਿਹੜਾ ਇਹ ਕੰਮ ਕੀਤਾ ਇਹ ਨਿੰਦਨਯੋਗ ਆ, ਭਾਈਚਾਰਕ ਸਾਂਝ ਨੂੰ ਖਤਮ ਕਰਨ ਦੀ ਗੱਲ ਕੀਤੀ ਆ। ਜਿੱਦਾਂ ਦਾ ਜੇ ਸਾਨੂੰ 21 ਪਾਉਣਗੇ, ਅਸੀਂ 31 ਪਾਵਾਂਗੇ। ਹਰ ਗੱਲ ਦਾ ਜਵਾਬ, ਇੱਟ ਦਾ ਜਵਾਬ ਇੱਟ ਨਾਲ ਤੇ ਪੱਥਰ ਦਾ ਜਵਾਬ ਪੱਥਰ ਨਾਲ ਦੇਵਾਂਗੇ ਜੀ।
Hallelujah, hallelujah, hallelujah. ਮੇਰੇ ਵੱਲੋਂ ਆਪ ਸਭ ਨੂੰ ਜੈ ਮਸੀਹ ਦੀ। ਸੋ ਜੋ ਵੀ ਅੱਜ ਇਸ ਜਗ੍ਹਾ ਤੇ ਇਕੱਠ ਹੋਇਆ ਵਾ, ਉਹ ਕੱਲ ਜੋ ਹਰਕਤ ਕੀਤੀ ਗਈ ਭਾਨੇ ਸਿੱਧੂ ਵੱਲੋਂ, ਉਹ ਬਹੁਤ ਹੀ ਨਿੰਦਨਯੋਗ ਹੈ। ਉਹਨਾਂ ਦੇ ਨਾਲ ਇੱਕ ਜੋ ਮੈਂ ਤਾਂ ਜਾਣਦਾ ਨਹੀਂ ਪਤਾ ਕਿਹੜਾ ਮਨਹਾਸ ਆ, ਪਰ ਉਹ ਵੀ ਜੋ ਵੀ ਇਹ ਗਲਤ ਸ਼ਰਾਰਤਾਂ ਕਰ ਰਹੇ ਆ ਸਾਡੀ ਕੌਮ ਦੇ ਬਰਖਲਾਫ, ਜੋ ਵੀ ਉਹਨਾਂ ਨੇ ਸ਼ਬਦ ਬੋਲੇ ਆ, ਉਹਨਾਂ ਦੀ ਕਰੜੇ ਸ਼ਬਦਾਂ ਵਿੱਚ ਨਿੰਦਾ ਕਰਦਾ ਵਾਂ। ਸੋ ਮੈਂ ਪ੍ਰਸ਼ਾਸਨ ਕੋਲ ਮੰਗ ਕਰਦਾ ਵਾਂ ਕਿ ਇਹੋ ਜਿਹੇ ਸ਼ਰਾਰਤੀ ਅਨਸਰਾਂ ਤੇ ਇੱਕ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏ ਤਾਂ ਕਿ ਇਹਨਾਂ ਨੂੰ ਨੱਥ ਪਾਈ ਜਾ ਸਕੇ, ਕਿਉਂਕਿ ਜਦੋਂ ਵੀ ਕ੍ਰਿਸਚਨ ਕਮਿਊਨਿਟੀ ਨੂੰ ਟਾਰਗੇਟ ਕੀਤਾ ਜਾਂਦਾ ਵਾ, ਜਦੋਂ ਵੀ ਕ੍ਰਿਸਮਸ ਦਾ ਤਿਉਹਾਰ ਆਉਂਦਾ ਵਾ, ਕੋਈ ਨਾ ਕੋਈ ਹਰ ਕੋਈ ਨਵਾਂ ਉੱਠ ਕੇ ਤੇ ਕ੍ਰਿਸਚਨ ਕਮਿਊਨਿਟੀ ਨੂੰ ਟਾਰਗੇਟ ਕਰ ਲੈਂਦਾ। ਸੋ ਸਾਡੀ ਮੰਗ ਆ ਗੁਰਦਾਸਪੁਰ ਦੇ ਐਸਐਸਪੀ ਸਾਹਿਬ ਨੂੰ ਕਿ ਇਹਨਾਂ ਸ਼ਰਾਰਤੀ ਅਨਸਰ ਤੇ ਪਰਚਾ ਦਰਜ ਕੀਤਾ ਜਾਏ। ਸੋ ਸਾਰਿਆਂ ਦਾ ਧੰਨਵਾਦ।